ਨੰਗਲ ਦੇ ਕਰੀਬੀ ਪਿੰਡ ਤਲਵਾੜਾ ਦੇ ਲਾਗੇ ਵਾਰਡ ਨੰਬਰ 1 ਦੇ ਵਿੱਚ ਬੀਤੀ ਰਾਤ ਤੇਂਦੂਆ ਵੇਖੇ ਜਾਣ ਦੇ ਚੱਲਦਿਆਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਕਿ ਨੰਗਲ ਦੇ ਆਸ-ਪਾਸ ਦਾ ਖੇਤਰ ਜੰਗਲੀ ਖੇਤਰ ਪੈਂਦਾ ਤੇ ਇੱਥੋਂ ਅਕਸਰ ਜੰਗਲੀ ਜਾਨਵਰ ਸ਼ਿਕਾਰ ਦੀ ਭਾਲ ਦੇ ਵਿੱਚ ਸ਼ਹਿਰੀ ਖੇਤਰ ਦਾ ਰੁਖ ਕਰ ਲੈਂਦੇ ਹਨ ਤੇ ਕਈ ਵਾਰ ਘਰਾਂ ਦੇ ਵਿੱਚ ਪਾਲਤੂ ਜਾਨਵਰਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਹਨ। ਇਸ ਖੇਤਰ ਦੇ ਵਿੱਚ ਤੇਂਦੂਏ ਵੱਲੋਂ ਅਨੇਕਾਂ ਹੀ ਪਾਲਤੂ ਜਾਨਵਰਾਂ ਨੂੰ ਆਪਣਾ ਸ਼ਿਕਾਰ ਬਣਾਏ ਜਾਣ ਦੀਆਂ ਖਬਰਾਂ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਹਨ, ਜਿਸ ਦੇ ਚੱਲਦਿਆਂ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਗੱਲਬਾਤ ਸਾਂਝੀ ਕਰਦਿਆਂ ਵਾਰਡ ਨੰਬਰ 1 ਦੇ ਵਸਨੀਕ ਰਜਿੰਦਰ ਕੁਮਾਰ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਘਰ ਦੇ ਵਿੱਚ ਰੱਖੇ ਕੁੱਤਿਆਂ ਨੂੰ ਦੁੱਧ ਪਾਉਣ ਦੇ ਲਈ ਉੱਠੇ ਤਾਂ ਉਹਨਾਂ ਵੱਲੋਂ ਇਸ ਤੇਂਦੂਏ ਨੂੰ ਇਲਾਕੇ ਵਿੱਚ ਵੇਖਿਆ ਗਿਆ, ਜਿਸ ਦੀ ਉਹਨਾਂ ਵੱਲੋਂ ਵੀਡੀਓ ਵੀ ਬਣਾ ਕੇ ਸਾਂਝੀ ਕੀਤੀ ਗਈ। ਸਥਾਨਕ ਵਾਸੀਆਂ ਵੱਲੋਂ ਇਸ ਦੀ ਸੂਚਨਾ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ, ਜੋ ਮੌਕੇ ਉੱਤੇ ਪਹੁੰਚੇ ਤੇ ਉਹਨਾਂ ਵੱਲੋਂ ਹਾਲਾਤਾਂ ਦਾ ਜਾਇਜ਼ਾ ਲੈ ਕੇ ਇਲਾਕੇ ਦੇ ਵਿੱਚ ਇਸ ਤੇਂਦੂਏ ਨੂੰ ਕਾਬੂ ਕਰਨ ਦੇ ਲਈ ਪਿੰਜਰਾ ਵੀ ਲਗਾ ਦਿੱਤਾ ਗਿਆ ਹੈ। ਗੱਲਬਾਤ ਕਰਦੇ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਤੇਂਦੂਏ ਨੂੰ ਕਾਬੂ ਕਰਨ ਦੇ ਲਈ ਉਹਨਾਂ ਦੀ ਟੀਮ ਵੱਲੋਂ ਲਗਾਤਾਰ ਗਸ਼ਤ ਵੀ ਕੀਤੀ ਜਾ ਰਹੀ ਹੈ, ਪਰ ਇਸ ਦੇ ਨਾਲ ਹੀ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ ਤੇ ਜੋ ਲੋਕ ਰਾਤ ਦੇ ਹਨੇਰੇ ਵਿੱਚ ਨਿਕਲਦੇ ਹਨ, ਉਹਨਾਂ ਨੂੰ ਆਪਣੇ ਹੱਥ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਕੋਈ ਡੰਡਾ ਜਾਂ ਟਾਰਚ ਜ਼ਰੂਰ ਰੱਖਣੀ ਚਾਹੀਦੀ ਹੈ। ਵੇਖੋ ਕੀ ਨੇ ਤਸਵੀਰਾਂ ਤੇ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਨਾਮ ਬੋਲੋ।
ਰਜਿੰਦਰ ਕੁਮਾਰ ਜੀ।
ਰਜਿੰਦਰ, ਦੱਸੋ ਕੀ ਹੋਇਆ, ਕਿੱਦਾਂ ਦੇਖਿਆ ਤੁਸੀਂ?
ਰਾਤੀ 12 ਵਜੇ ਦੀ ਗੱਲ ਹੈ ਜਨਾਬ। 12 ਵਜੇ ਰਾਤ ਨੂੰ ਬਹੂ ਰੋਟੀ ਪਾਉਣ ਲੱਗੀ ਬੱਚਿਆਂ ਨੂੰ, ਕੁੱਤਿਆਂ ਨੂੰ। ਕੁੱਤੇ ਰਹਿੰਦੇ ਜੀ ਕਾਰ ਦੇ ਥੱਲੇ, ਉਹਨਾਂ ਕਰਕੇ ਰਾਤ ਬਾਘ ਆਇਆ ਸੀਗਾ ਜੀ ਇਹਨਾਂ ਨੂੰ ਕੁੱਤਿਆਂ ਨੂੰ ਖਾਣ ਨੂੰ। ਬਾਕੀ ਨੁਕਸਾਨੀ ਜੰਗਲੀ ਭਾਈ ਹੈਗਾ, ਬਾਹਰੋਂ ਆਇਆ ਹੋਇਆ, ਪਤਾ ਲੱਗਦਾ ਨਹੀਂ ਹੈਗਾ। ਰਾਤ ਨੂੰ ਰੋਡ ਚੱਲਦਾ ਬਹੁਤ ਇਹ, ਪਰ ਰਾਤ ਦੇ 12 ਵਜੇ ਤੱਕ ਥੋੜ੍ਹਾ ਜਿਹਾ ਸਟੋਪ ਰਿਹਾ। ਸਾਰੇ ਆਂਢ ਗੁਆਂਢ ਨੂੰ ਕੀਤਾ ਜੀ, ਤਾਂ ਫਿਰ ਉਹ ਆਏ, ਆ ਕੇ ਦੇਖਿਆ, ਫਿਰ ਚੱਲ ਗਿਆ ਇੱਧਰ ਨੂੰ ਅੱਗੇ ਜੰਗਲ ਨੂੰ ਜੀ।
ਵੀਡੀਓ ਤੁਸੀਂ ਬਣਾਈ?
ਹਾਂ, ਵੀਡੀਓ ਮੇਰੇ ਬੇਟੇ ਨੇ ਬਣਾਈ ਜੀ, ਬੜੇ ਨੇ। ਤਾਂ ਬੇਟਾ ਇਸ ਟਾਈਮ ਜਰਾ ਕੰਪਨੀ ਗਿਆ ਹੋਇਆ।
ਮਤਲਬ ਤੁਸੀਂ ਬਹੁਤ ਕਰੀਬ ਤੋਂ ਦੇਖਿਆ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਾਫੀ ਵੱਡਾ ਸੀ?
ਕਾਫੀ ਵੱਡਾ, ਵਾਈਟ ਕਲਰ ਦਾ, ਚਿੱਟੇ ਰੰਗ ਦਾ ਸੀ। ਹਾਂਜੀ।
ਤੇ ਡਰ ਲੱਗਦਾ?
ਡਰ ਤਾਂ ਵੀ ਯਾਰ ਲੱਗਦਾ ਹੀ ਹੈ ਜੀ, ਬੱਚਿਆਂ ਵਾਲੇ ਹੈ ਤਾਂ ਉਹਨੂੰ ਤਾਂ ਨੱਥ ਪਾਉਣੀ ਪੈਣੀ, ਕਿਆ ਪਤਾ ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਹੋ।
ਜੀ, ਵਾਰਡ ਨੰਬਰ 1 ਵਿੱਚ ਤੇਂਦੂਆ ਫੇਰ ਦੇਖਿਆ ਗਿਆ।
ਸਰ, ਸਾਨੂੰ ਸਾਡੇ DFO ਸਾਹਿਬ ਕੁਲਰਾਜ ਸਿੰਘ ਸਰ ਤੇ ਰੇਂਜ ਅਫੀਸਰ ਦਾ ਫੋਨ ਆਇਆ ਸੀਗਾ ਜੀ, ਤੇ ਉਹਨਾਂ ਨੂੰ ਆਪਣੇ ਵਾਰਡ ਨੰਬਰ 1 ਦੇ MC ਸਾਹਿਬ ਨੇ ਫੋਨ ਕੀਤਾ ਹੋਣਾ ਜੀ। ਤੇ ਅਸੀਂ ਮੌਕੇ 'ਤੇ ਜਾ ਕੇ ਜਾਇਜ਼ਾ ਲੈ ਕੇ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਉੱਥੇ ਪਿੰਜਰਾ ਲਗਾਤਾ ਜੀ। ਤੇ ਲੋਕਾਂ ਨੂੰ ਸਾਡੀ ਅਪੀਲ ਹੈ ਕਿ ਡਰਨ ਦੀ ਤਾਂ ਵੈਸੇ ਕੋਈ ਨਹੀਂ, ਫਿਰ ਵੀ ਰਾਤ ਨੂੰ ਨਿਕਲਦੇ ਆ ਤੇ ਟੋਰਚ ਵਗੈਰਾ ਤੇ ਹੱਥ 'ਚ ਡੰਡਾ ਲੈ ਕੇ ਹੀ ਨਿਕਲਣ। ਤੇ ਬਾਕੀ ਸਾਡੀ ਗਸ਼ਤ ਵੀ ਜਾਰੀ ਹੈ ਜੀ, ਸਾਡੀ ਟੀਮ ਪੂਰੀ ਮੁਸਤੈਦੀ ਨਾਲ ਜਿਹੜੀ ਹੈ ਦੇਖ ਰੇਖ ਦੇ ਵਿੱਚ ਹੈ ਜੀ।
ਅੱਛਾ, ਜਿਹੜੇ ਵੀਡੀਓ ਸਾਹਮਣੇ ਆਈ ਹੈ?
ਹਾਂ, ਵੀਡੀਓ ਦੇ ਵਿੱਚ ਤੇਂਦੂਆ ਦਿਖਾਈ ਦਿੰਦਾ ਜੀ, ਤੇਂਦੂਆ ਹੈਗਾ ਜੀ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਵੀ ਤੇਂਦੂਆ ਨਹੀਂ, ਤੇਂਦੂਆ ਹੀ ਹੈ ਜੀ ਉਹ। ਆ ਜਾਂਦਾ ਜੀ ਇਹ ਆਪਣਾ ਜਿਹਦਾ ਛੋਟਾ ਮਵੇਸ਼ੀ ਹੁੰਦਾ, ਉਹਦਾ ਸ਼ਿਕਾਰ ਕਰਨ ਲਈ ਇਹ ਆਬਾਦੀ ਦੇ ਨੇੜੇ ਆ ਜਾਂਦੇ ਆ ਜੀ, ਤੇ ਆਪਣਾ ਸ਼ਿਕਾਰ ਕਰਕੇ ਫਿਰ ਇਹ ਨਿਕਲ ਜਾਂਦੇ ਆ ਜੀ।
ਫੋਟੋ ਦੇ ਹਿਸਾਬ ਨਾਲ ਕਿਸ ਹਿਸਾਬ ਨਾਲ ਲੱਗਦਾ ਵੀ ਕਿੰਨੀ ਕੁ ਰੇਂਜ ਦਾ ਹੋ ਸਕਦਾ ਵੈਸੇ?
ਇਹ ਫੁੱਲੀ ਮੈਚੁਰ ਹੈ ਜੀ। ਅੱਛਾ। ਹਾਂਜੀ, ਹਾਂਜੀ।
ਠੀਕ। ਇਹ ਇਲਾਕੇ ਵਿੱਚ ਫਿਰ ਦੁਬਾਰਾ ਤੇਂਦੂਏ ਦੀ ਦਹਿਸ਼ਤ ਨਾਲ ਮਾਹੌਲ ਖਰਾਬ ਹੋ ਰਿਹਾ, ਕਿਆ ਕਹਿਣਾ ਚਾਹੋਗੇ ਜੀ? ਕਿੱਥੇ ਕਿੰਨੂੰ ਦੇਖਿਆ ਗਿਆ?
ਅਸਲ 'ਚ ਮੈਨੂੰ ਕੱਲ ਰਜਿੰਦਰ ਕੁਮਾਰ, ਸਾਡੇ ਵਾਰਡ ਨਿਵਾਸੀ ਹੈ, ਉਹਨਾਂ ਦਾ ਫੋਨ ਆਇਆ ਸੀ ਤੇ ਮੈਂ ਤੁਰੰਤ ਜਿਹੜਾ ਇਹ ਡੀਐਫਓ ਸਾਹਿਬ ਨੂੰ ਫੋਨ ਕੀਤਾ ਤੇ ਉਹਨਾਂ ਨੇ ਬੜੀ ਛੇਤੀ ਦੇ ਵਿੱਚ ਐਕਸ਼ਨ ਲੈਂਦੇ ਹੋਏ ਆਪਣਾ ਅੰਮ੍ਰਿਤਪਾਲ ਜੀ ਦੀ ਟੀਮ ਬਣਾ ਕੇ ਸਾਡੇ ਉੱਥੇ ਪਿੰਜਰਾ ਲਵਾਇਆ ਔਰ ਤੇਂਦੂਆ ਜਿਹੜਾ ਇਹ ਬਿਲਕੁਲ ਇੱਕ ਰਿਹਾਇਸ਼ੀ ਏਰੀਆ ਦੇ ਵਿੱਚ ਹੈ ਉਹ ਸਾਡੇ।
ਅੱਛਾ।
ਮਤਲਬ ਵਾਰਡ ਨੰਬਰ 1 ਸ਼ਮਸ਼ਾਨ ਘਾਟ ਰੋਡ ਸਾਡਾ ਪੈਂਦਾ ਤੇ ਉਹਦੇ 'ਚ ਰਿਹਾਇਸ਼ੀ ਏਰੀਆ ਦੇ ਵਿੱਚ ਉੱਥੇ ਬੱਚੇ ਵੀ ਹੈ ਤੇ ਛੋਟੇ ਜਿਹੜੇ ਆਪਣਾ ਉੱਥੇ ਝੁੰਗੀ ਝੌਂਪੜੀ ਵੀ ਸਾਡੇ ਕਾਫੀ ਹੈ।
ਕਿਹੜੀ ਜਗ੍ਹਾ?
ਤੇ ਕੱਲ ਰਾਤੀ ਤਕਰੀਬਨ 12 ਵਜੇ ਦੇ ਕਰੀਬ ਔਰ ਉਹਦੀ ਪੂਰੀ ਵੀਡੀਓ ਬਣੀ ਸੀ ਉਦੋਂ ਤੇ ਮਤਲਬ ਬੜਾ ਇੱਕ ਡਰ ਦਾ ਮਾਹੌਲ ਸੀਗਾ।
ਕਿਸ ਟਾਈਮ ਦੇਖਿਆ ਗਿਆ ਤਕਰੀਬਨ ਇਹ?
ਤੇ ਸਾਡੀ ਲੋਕਾਂ ਨੂੰ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਅਪੀਲ ਹੈ ਕਿ ਇਹ ਜਿਹੜਾ ਤੇਂਦੂਆ ਏ, ਇਹ ਕਿਸੇ ਟਾਈਮ ਵੀ ਕਿਤੇ ਅਟੈਕ ਕਰ ਸਕਦਾ। ਆਪਣੇ ਜਿਹੜੇ ਕੋਈ ਮਾਲ ਡੰਗਰ ਜਿੱਦਾਂ ਮਤਲਬ ਲੋਕੀ ਉੱਥੇ ਛੱਡਦੇ ਆ ਖੱਡ ਦੇ ਵਿੱਚ ਜਾਂ ਕਿਤੇ ਹੋਰ, ਖਾਸ ਤੌਰ ਤੇ ਬਰਮਲਾ ਜਿਹੜੇ ਸੈਣੀ ਮਹੱਲਾ ਏ ਔਰ ਜੱਟ ਮਹੱਲਾ ਏ, ਉਹਨਾਂ ਨੂੰ ਅਪੀਲ ਹੈ ਕਿ ਉਹ ਆਪਣੇ ਡੰਗਰ ਬੱਚੇ ਜਿਹੜੇ ਨਾ ਛੱਡਣ, ਕਿਉਂਕਿ ਇਹ ਜਿਹੜਾ ਤੇਂਦੂਆ ਏ ਖੁੰਖਾਰ ਹੁੰਦਾ ਏ ਤੇ ਕਿਸੇ ਟਾਈਮ ਵੀ ਮਤਲਬ ਇਸ ਪਰ ਅਟੈਕ ਕਰ ਸਕਦਾ।
ਠੀਕ ਹੈ।